ਮੁੰਡੇ ਕੁੜੀਆਂ ਨੂੰ ਨੌਕਰੀਆਂ ਚਾਹੁੰਦੇ ਹੋ ਤੁਸੀਂ, ਕਰਜ਼ਾ ਖਾਤਮਾ ਚਾਹੁੰਦੇ ਹੋ, ਤੁਹਾਡੇ ਵਾਸਤੇ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਐਲਾਨ ਕੀਤਾ ਗਿਆ ਸੀ ਪੂਰੇ ਪੰਜਾਬ ਭਰ ਵਿੱਚ ਭਾਜਪਾ ਆਗੂਆਂ ਦੇ ਕੋਠੀਆਂ ਦੇ ਘਿਰਾਓ ਕੀਤਾ ਜਾਊਗਾ। ਬਰਨਾਲਾ ਦੀ ਦਿਖਾਵਾਂਗੇ, ਬਰਨਾਲਾ ਵਿੱਚ ਅੱਜ Kewal Singh Dhillon ਜੋ ਭਾਜਪਾ ਦੇ ਸੀਨੀਅਰ ਆਗੂ ਨੇ, ਉਹਨਾਂ ਦੀ ਕੋਠੀ ਦਾ ਘਿਰਾਓ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕੱਲ੍ਹ ਇੱਥੇ ਪੂਰੇ ਭਾਰਤ ਬੰਦ ਵਿੱਚ ਐਲਾਨ ਕੀਤਾ ਗਿਆ ਸੀ ਕਿ ਪੂਰੇ ਪੰਜਾਬ ਭਰ ਵਿੱਚ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਤੇ Kewal Singh Dhillon ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ। ਉਸ ਦੇ ਨਾਲ ਨਾਲ ਹੀ ਜਿੰਨੇ ਪੰਜਾਬ ਭਰ ਦੇ ਟੋਲ ਨੇ ਉਹ ਵੀ ਫ੍ਰੀ ਕੀਤੇ ਜਾਣਗੇ। ਉਸ ਨੂੰ ਦਿਖਾਵਾਂਗੇ ਅੱਜ ਬਰਨਾਲਾ ਵਿੱਚ Kewal Singh Dhillon ਦੀ ਕੋਠੀ ਦੇ ਬਾਹਰ ਕਿਸਾਨਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ, ਜਿੱਥੇ ਮਹਿਲਾਵਾਂ ਪਹੁੰਚੇ, ਕਿਸਾਨ ਪਹੁੰਚੇ ਨੇ। ਬਰਨਾਲਾ, ਮਾਨਸਾ ਦੋਨੋਂ ਦੋ ਥਾਵਾਂ ਤੋਂ ਇਹ ਕਿਸਾਨ ਜਥੇਬੰਦੀ ਆਗੂ ਅੱਜ ਇੱਥੇ ਪਹੁੰਚੇ ਨੇ। ਉਹਨਾਂ ਵੱਲੋਂ ਅੱਜ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ 2 ਦਿਨਾਂ ਦਾ ਰੋਸ ਪ੍ਰਦਰਸ਼ਨ ਦਿਨ ਰਾਤ ਚੱਲੂਗਾ। ਉਹ ਤੋਂ ਲੈ ਕੇ ਅੱਜ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇੱਥੇ ਸਟੇਜ ਲਗਾਈ ਗਈ ਹੈ ਬਕਾਇਦਾ। ਤੇ ਸਾਡੇ ਨਾਲ ਕਿਸਾਨ ਆਗੂ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੇ ਕੀ ਨਾਮ ਹੈ ਤੁਹਾਡਾ ਜੀ?
ਜਗਸੀਰ ਸਿੰਘ ਜਵਾਹਰਕੇ, ਵੀਕੇਯੂ ਉਗਰਾਹਾਂ, ਮਾਨਸਾ ਬਲਾਕ ਦਾ ਪ੍ਰਧਾਨ।
ਜਗਸੀਰ ਸਿੰਘ ਜੀ, ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ ਕਿਸ ਲੈਵਲ ਤੇ ਹੈ ਤੇ ਕਿਸ ਪੱਧਰ ਤੇ ਦਿੱਤਾ ਜਾ ਰਿਹਾ, ਕਿੱਥੇ ਕਿੱਥੋਂ ਅੱਜ ਇੱਥੇ ਸਾਰੇ ਕਿਸਾਨ ਪਹੁੰਚੇ ਨੇ?
ਇਹ ਅੱਜ ਇੱਥੇ ਮਾਨਸਾ ਜ਼ਿਲ੍ਹੇ ਦੇ ਤੇ ਬਰਨਾਲੇ ਜ਼ਿਲ੍ਹੇ ਦੇ ਕਿਸਾਨ ਪਹੁੰਚੇ ਨੇ, ਕਿਉਂਕਿ ਜੋ 13 ਫਰਵਰੀ ਨੂੰ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਜਾ ਰਹੀਆਂ ਸੀ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਉਹ ਖੱਟੜ ਸਰਕਾਰ ਨੇ ਮੋਦੀ ਸਰਕਾਰ ਦੇ ਇਸ਼ਾਰੇ ਤੇ ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ, ਵੱਡੀਆਂ ਵੱਡੀਆਂ ਰੋਕਾਂ ਲਾਈਆਂ ਨੇ, ਜਿਵੇਂ ਕਿ ਗੁਆਂਢੀ ਕੋਈ ਦੁਸ਼ਮਣ ਦੇਸ਼ ਹੁੰਦਾ ਹੈ। ਕਿਸਾਨਾਂ ਤੇ ਜੋ ਤਸ਼ੱਦਦ ਕੀਤਾ ਹੈ, ਉਹਨਾਂ ਤੇ ਅਥਰੂ ਗੈਸ ਦੇ ਗੋਲੇ ਛੱਡੇ ਨੇ, ਲਾਠੀ ਚਾਰਜ ਤੱਕ ਕੀਤਾ ਹੈ, ਸੈਂਕੜੇ ਕਿਸਾਨ ਜ਼ਖਮੀ ਕਰ ਦਿੱਤੇ ਗਏ ਨੇ। ਅਸੀਂ ਸਰਕਾਰ ਦੇ ਵਿਰੁੱਧ ਤੇ ਆਪਣੇ ਕਿਸਾਨ ਭਰਾਵਾਂ ਦੇ ਹੱਕ ਦੇ ਵਿੱਚ ਬੀਜੇਪੀ ਦੇ ਜਿਹੜੇ ਤਿੰਨ ਵੱਡੇ ਲੀਡਰ ਨੇ ਪੰਜਾਬ ਦੇ, ਉਹਨਾਂ ਦੇ ਵਾਰਾਂ ਦੇ ਵਿੱਚ ਆਏ ਆ। ਜਿਵੇਂ ਕੱਲ੍ਹ ਸਾਡੀ ਜਥੇਬੰਦੀ ਵੱਲੋਂ ਕਾਲ ਦਿੱਤੀ ਗਈ ਸੀ ਵੀ ਪੂਰੇ ਪੰਜਾਬ ਦੇ ਜਿਹੜੇ ਟੋਲ ਪਲਾਜ਼ੇ ਨੇ ਉਹ ਮਤਲਬ ਫ੍ਰੀ ਕਰਨੇ ਨੇ, ਸਾਰਾ ਫ੍ਰੀ ਕੀਤੇ ਹੋਏ ਨੇ, ਕਿਉਂਕਿ ਇਹ ਜੋ ਜ਼ਬਰ ਹੈ ਉਹ ਅਸੀਂ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਉਹ ਸਾਡੇ ਭਰਾ ਨੇ, ਉਹ ਬਿਲਕੁਲ ਆਪਦੀਆਂ ਜਾਇਜ਼ ਮੰਗਾਂ ਨੂੰ ਲੈ ਕੇ ਗਏ ਨੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਲੰਬੇ ਸਮੇਂ ਤੋਂ ਅਸੀਂ ਵੀ ਲੜ ਰਹੇ ਹਾਂ, ਉਹ ਵੀ ਲੜ ਰਹੇ ਨੇ। ਜੇ ਸਰਕਾਰ ਇਸ ਤਰ੍ਹਾਂ ਦਾ ਤਸ਼ੱਦਦ ਕਰੂਗੀ ਤਾਂ ਜਿਵੇਂ ਸਾਨੂੰ ਸੰਯੁਕਤ ਮੋਰਚਾ ਕੋਈ ਹੋਰ ਕੱਲ੍ਹ ਨੂੰ ਮੀਟਿੰਗ ਦੇ ਵਿੱਚ ਕਾਲ ਦਿੰਦਾ ਹੈ ਤਾਂ ਅਸੀਂ ਉਹਨੂੰ ਵੀ ਲਾਗੂ ਕਰਾਂਗੇ।
ਸਾਡੇ ਨਾਲ ਹੋਰ ਵੀ ਆਗੂ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਕੀ ਨਾਮ ਤੁਹਾਡਾ?
ਜਗਰਾਜ ਸਿੰਘ ਮਾਨਸਾ।
ਜਗਰਾਜ ਸਿੰਘ ਜੀ, ਜਿਹੜੇ ਅੱਜ ਦਾ ਤੁਸੀਂ ਕੱਲ੍ਹ ਐਲਾਨ ਕੀਤਾ ਸੀ, ਕਿਹੜੀ ਕਿਹੜੀ ਕੋਠੀਆਂ ਦੇ ਘਿਰਾਓ ਨੇ, ਕਿੱਥੇ ਕਿੱਥੇ ਘਿਰਾਓ ਹੈ ਤੇ ਇਹਨਾਂ ਨੇ ਕਿਉਂ ਕਿਉਂ ਘਿਰਾਓ ਕੀਤਾ ਗਿਆ?
ਇਹ ਜਿਹੜਾ ਘਿਰਾਓ ਹੈਗਾ, ਇਹ ਜਿਹੜੇ ਪੰਜਾਬ ਦੇ ਤਿੰਨ ਆਗੂ ਨੇਗੇ, ਸੂਬੇ ਦਾ ਪ੍ਰਧਾਨ ਹੈ ਸੁਨੀਲ ਜਾਖੜ ਜੀ, ਕੈਪਟਨ ਅਮਰਿੰਦਰ ਸਿੰਘ ਜੀ ਤੇ ਅੱਜ ਅਸੀਂ ਕੇਵਲ ਢਿੱਲੋਂ ਦੇ ਬਾਹਰ ਕੇ ਬੈਠੇ ਹਾਂ। ਇਹ ਜਿਹੜਾ ਘਿਰਾਓ ਅਸੀਂ ਕੀਤਾ ਹੈਗਾ, ਇਹ ਘਿਰਾਓ ਇਸ ਕਰਕੇ ਕੀਤਾ ਹੈ ਕਿਉਂਕਿ ਜਿਹੜੇ ਕਿਸਾਨ ਹੈ ਦਿੱਲੀ ਵੱਲ ਜਾ ਰਹੇ ਸੀ ਹੱਕੀ ਮੰਗਾਂ ਨੂੰ, ਆਪਦੀ ਹੱਕੀ ਮੰਗਾਂ ਨੂੰ ਲੈ ਕੇ, ਜਿਹੜੀਆਂ ਦਿੱਲੀ ਅੰਦੋਲਨ ਦੇ ਵਿੱਚੋਂ ਪੈਦਾ ਹੋਈਆਂ ਸੀਗੀਆਂ, ਜਿਵੇਂ ਕਿ MSP ਦੀ ਜ਼ਰੂਰੀ ਹੈ ਕਾਨੂੰਨੀ ਗਰੰਟੀ, C+2 50, ਤੇ ਜਿਹੜੀਆਂ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਤੇ ਪੱਤਰਕਾਰਾਂ ਦੇ ਉੱਤੇ ਟਰੈਕਟਰ ਕਰਕੇ ਉਹ ਪੱਤਰਕਾਰ ਸ਼ਹੀਦ ਕਰਤਾ ਸੀਗਾ, ਉਸ ਗੁੰਡੇ ਨੂੰ ਸਜ਼ਾ ਦਿਵਾਉਣ ਦੇ ਲਈ ਜਿਹੜੀਆਂ ਇਹ ਅਧੂਰੀਆਂ ਮੰਗਾਂ ਸੀਗੀਆਂ ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਸਾਡੇ ਸੰਯੁਕਤ ਮੋਰਚੇ ਚੋਂ ਕੁਝ ਜਥੇਬੰਦੀਆਂ ਜਿਹੜੀਆਂ SKM ਗੈਰ ਰਾਜਨੀਤਿਕ ਹੋਇਆ ਸੀਗਾ, ਉਹ 13 ਤਰੀਕ ਨੂੰ ਦਿੱਲੀ ਵੱਲ ਕੂਚ ਕਰ ਰਹੀਆਂ ਸੀਗੀਆਂ। ਉਹਨਾਂ ਦੇ ਐਡਾ ਵੱਡਾ ਮਤਲਬ ਉਹਨਾਂ ਨੂੰ ਦਿੱਲੀ ਤੱਕ ਕੀ ਜਾਣ ਦੇਣਾ ਸੀ। ਹਰਿਆਣੇ 'ਚ ਵੀ ਖੱਟੜ ਸਰਕਾਰ ਨੇ ਕੇਂਦਰ ਦੀ ਹਕੂਮਤ ਦੇ ਇਸ਼ਾਰੇ ਤੇ ਉੱਥੇ ਘੇਰ ਰੱਖਿਆ। ਉਹਨਾਂ ਤੇ ਵੱਡੀ ਪੱਧਰ ਤੇ ਜਿਹੜਾ ਜਾਬਰ ਕਰ ਰਿਹਾ, ਉਹਨਾਂ ਤੇ ਲਾਠੀ ਚਾਰਜ ਹੋ ਰਿਹਾ, ਉਹਨਾਂ ਤੇ ਅੱਥਰੂ ਗੈਸ ਸਿੱਟੇ ਜਾ ਰਹੇ ਨੇ। ਸੈਂਕੜੇ ਕਿਸਾਨ ਹਸਪਤਾਲਾਂ ਵਿੱਚ ਜ਼ਖਮੀ ਪਏ ਨੇ। ਇੱਕ ਕਿਸਾਨ ਉੱਥੇ ਹਾਰਟ ਅਟੈਕ ਦੇ ਮਤਲਬ ਅਟੈਕ ਨਾਲ ਉੱਥੇ ਸ਼ਹੀਦ ਹੋ ਗਿਆ। ਉਸ ਜਾਬਰ ਦੇ ਵਿਰੁੱਧ ਦਿੱਲੀ ਹਕੂਮਤ ਨੂੰ ਦੱਸਣ ਲਈ ਕਿ ਪੰਜਾਬ ਦੇ ਵਿੱਚ ਜਿਹੜੀਆਂ ਤੇਰੀਆਂ ਜੜ੍ਹਾਂ ਨੂੰ ਖੋਰਾ ਲਾਉਣ ਲਈ ਤੇਰੇ ਜਿਹੜੇ ਸੂਬੇ ਦੇ ਜਿਹੜੇ ਮੇਨ ਲੀਡਰ ਨੇ ਉਹਨਾਂ ਦੇ ਬਾਹਰ ਕੇ ਸਾਡਾ 2 ਰੋਜ਼ਾ ਧਰਨਾ ਹੈ। ਪੰਜਾਬ ਦੇ ਵਿੱਚ 2 ਦਿਨ ਜਿਹੜੇ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ। ਕੱਲ੍ਹ ਨੂੰ SKM ਦੀ ਹੈ ਜਿਹੜੀ ਉਹ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਕੀ ਸੰਦੇਸ਼ਾ ਆਉਂਦਾ, ਸਾਡੇ ਆਗੂ ਸਾਨੂੰ ਕੀ ਸੰਦੇਸ਼ਾ ਦਿੰਦੇ ਨੇਗੇ, ਉਹਦੇ ਮੁਤਾਬਕ ਜਿਹੜਾ ਅਗਲਾ ਐਕਸ਼ਨ ਹੈ ਉਹ ਅਸੀਂ ਤਿੱਖਾ ਕਰਾਂਗੇ।
ਦਿੱਲੀ ਵੀ ਜਾ ਸਕਦੇ ਕਿਸਾਨ ਸਾਰੇ?
ਇਹ SKM ਦਾ ਫੈਸਲਾ ਹੈ, ਸਾਡੀ ਸੂਬਾ ਕਮੇਟੀ ਦਾ ਫੈਸਲਾ ਜੋ ਆਊਗਾ ਉਹਦੇ ਮੁਤਾਬਕ ਦਿੱਤਾ ਜਾਊਗਾ। ਜੋ ਉਹਨਾਂ ਦਾ ਸਿਗਨਲ ਆਊਗਾ ਉਹਦੇ ਅਸੀਂ ਫੁੱਲ ਚੜਾਵਾਂਗੇ। ਹੋ ਸਕਦਾ ਵੀ ਦਿੱਲੀ ਜਾਈਏ ਜਾਂ ਹਜੇ ਸਮਾਂ ਲੱਗੇ ਜਾਂ ਜਲਦੀ ਹੁਕਮ ਆ ਜੇ, ਜਿਵੇਂ ਹੁਕਮ ਆਊਗਾ SKM ਦਾ ਤੇ ਸਾਡੇ ਸੂਬਾ ਕਮੇਟੀ ਦਾ, ਉਹਦੇ ਅਸੀਂ ਫੁੱਲ ਚੜਾਵਾਂਗੇ, ਉਹਦੇ ਮੁਤਾਬਕ ਅਸੀਂ ਐਕਸ਼ਨ ਕਰਾਂਗੇ।
ਇਹ ਸੀ BKU Ugrahan ਦੇ ਜਥੇਬੰਦੀ ਆਗੂ। ਮੈਂ ਫੇਰ ਦੁਬਾਰਾ ਦਿਖਾਉਣਾ ਚਾਹੂੰਗਾ, ਅੱਜ ਇੱਥੇ ਬਰਨਾਲਾ Kewal Singh Dhillon ਜੋ ਭਾਜਪਾ ਦੇ ਸੀਨੀਅਰ ਆਗੂ ਨੇ, ਉਹਨਾਂ ਦੇ ਘਰ ਦੇ ਬਾਹਰ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੱਕਾ ਟੈਂਟ ਲਗਾਇਆ, ਪੱਕਾ ਮੋਰਚਾ, ਇਹ 2 ਦਿਨ ਦਾ ਮੋਰਚਾ ਚੱਲੂਗਾ। ਉਹਨਾਂ ਦਾ ਕਹਿਣਾ ਹੈ ਕਿ ਦਿਨ ਰਾਤ ਇਹ ਮੋਰਚਾ ਚੱਲਣਾ ਹੈ। ਉੱਥੇ ਟੋਲ ਸਾਰੇ ਫ੍ਰੀ ਕੀਤੇ ਗਏ ਨੇ, ਜਿਹੜੇ ਉੱਥੇ ਵੀ ਕਿਸਾਨ ਆਗੂ ਬੈਠੇ ਨੇ ਜਿਨ੍ਹਾਂ ਦਾ ਟੋਲ ਫ੍ਰੀ ਕੀਤੇ ਗਏ ਆਮ ਲੋਕਾਂ ਵਾਸਤੇ। ਉਹਨਾਂ ਦਾ ਕਹਿਣਾ ਹੈ ਕਿ ਇਹ ਕੱਲ੍ਹ ਜਿਹੜੀ SKM ਦੀ ਮੀਟਿੰਗ ਹੋਣੀ ਹੈ, ਉਸ ਤੋਂ ਬਾਅਦ ਨਵਾਂ ਫੈਸਲਾ ਲਿੱਤਾ ਜਾਊਗਾ, ਉਸ ਫੈਸਲੇ ਦੇ ਬਾਅਦ ਹੀ ਅਗਲਾ ਐਕਸ਼ਨ ਲਿੱਤਾ ਜਾਊਗਾ। ਔਰ ਤੱਕ ਇਹ ਜਿਹੜੇ ਧਰਨੇ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹਿਣਗੇ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, Punjab Tak.